ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਇੱਕ ਪਾਸੇ ਭਾਰਤੀ ਜਨਤਾ ਪਾਰਟੀ ਐਮਐਸਪੀ ਨੂੰ ਲੈ ਕੇ, ਤਿੰਨ ਕਾਲੇ ਕਾਨੂੰਨਾਂ ਨੂੰ ਲੈ ਕੇ ਟਸ ਤੋਂ ਮਸ ਨਹੀਂ ਹੋ ਰਹੀ, ਦੂਸਰੇ ਪਾਸੇ Jagjit Singh Dallewal ਜੋ ਪੰਜਾਬ ਦੇ ਕਿਸਾਨ ਆਗੂ ਨੇ, ਅੱਜ ਉਹਨਾਂ ਦਾ ਵੀਹਵਾਂ ਦਿਨ ਹੈ, ਮਰਨ ਵਰਤ ਉੱਤੇ ਬੈਠੇ ਹੋਏ ਨੇ। ਇੱਕ ਪਾਸੇ ਸੁਪਰੀਮ ਕੋਰਟ ਕਹਿ ਰਹੀ ਹੈ ਸਾਰੀਆਂ ਹੀ ਸਿਆਸੀ ਪਾਰਟੀਆਂ ਨੂੰ Jagjit Singh Dallewal ਕੋਲ ਜਾਓ, ਕਿਉਂਕਿ ਡੱਲੇਵਾਲ ਦੀ ਜਾਨ ਬਹੁਤ ਕੀਮਤੀ ਹੈ। ਇੱਧਰ ਡਾਕਟਰਾਂ ਨੂੰ ਭਾਜੜਾਂ ਪੈ ਗਈਆਂ ਨੇ। ਅੱਜ ਬਿਲਕੁਲ ਜਿਹੜਾ ਬੀਪੀ, ਬਲੱਡ ਪ੍ਰੈਸ਼ਰ Jagjit Singh Dallewal ਦਾ ਲੋ ਹੋ ਗਿਆ ਹੈ, ਯਾਨੀ ਕਿ ਇੱਕ ਪਾਸੇ ਸਰੀਰ ਦਾ ਤਾਪਮਾਨ ਇਸ ਕਰਕੇ ਡਿੱਗਿਆ ਹੈ ਕਿਉਂਕਿ ਇੱਧਰ ਮੌਸਮ ਦੇ ਵਿੱਚ ਠੰਡਕ ਜਿਹੜੀ ਹੈ, ਠੰਡ ਦਿਨ ਬਰ ਦਿਨ ਵੱਧਦੀ ਜਾ ਰਹੀ ਹੈ। ਇਸ ਨੂੰ ਲੈ ਕੇ ਹੁਣ Jagjit Singh Dallewal ਦੇ ਸਰੀਰ ਦਾ ਤਾਪਮਾਨ ਬਿਲਕੁਲ ਥੱਲੇ ਡਿੱਗ ਪਿਆ ਹੈ, ਡਾਕਟਰਾਂ ਨੂੰ ਭਾਜੜਾਂ ਪੈ ਰਹੀਆਂ ਨੇ। ਦੂਸਰੇ ਪਾਸੇ ਗੱਲ ਕਰੀਏ Jagjit Singh Dallewal ਦੀ, Jagjit Singh Dallewal ਦੇ ਜਿਹੜੇ ਕਾਨਫਰੰਸ ਕੀਤੀ ਗਈ ਹੈ, ਡਾਕਟਰ ਅਵਤਾਰ ਸਿੰਘ ਨੇ ਦੱਸਿਆ ਕਿ ਡੱਲੇਵਾਲ ਦੀ ਹਾਲਤ ਕਾਫੀ ਖਰਾਬ ਹੋ ਚੁੱਕੀ ਹੈ ਅਤੇ ਅੱਜ ਉਹਨਾਂ ਦਾ ਬਲੱਡ ਪ੍ਰੈਸ਼ਰ, ਸਰੀਰਕ ਤਾਪਮਾਨ ਘਟ ਗਿਆ ਹੈ, ਜਿਸ ਕਾਰਨ ਉਹਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਕੀ ਕੀਤਾ ਜਾਵੇ। ਉਹਨਾਂ ਨੇ ਕਿਹਾ ਕਿ ਜੇਕਰ ਡੱਲੇਵਾਲ ਚ ਹਸਪਤਾਲ ਦਾਖਲ ਹੁੰਦੇ ਹਨ ਤਾਂ ਡਾਕਟਰਾਂ ਨੂੰ ਕੁਝ ਸੁੱਝਣਾ ਨਹੀਂ ਸੀ। ਉਹਨਾਂ ਨੇ ਆਖਿਆ ਕਿ ਮਰਨ ਵਰਤ ਤੇ ਡੱਲੇਵਾਲ ਕਿਸੇ ਵੀ ਮੈਡੀਕਲ ਮਦਦ ਲਈ ਤਿਆਰ ਨਹੀਂ। ਇੱਕ ਪਾਸੇ ਸੂਬੇ ਦੀ ਸਰਕਾਰ, ਸੁਪਰੀਮ ਕੋਰਟ, ਸੈਂਟਰ ਸਰਕਾਰ ਉਹਨਾਂ ਨੂੰ ਇਲਾਜ ਮੁਹੱਈਆ ਕਰਵਾਉਣਾ ਚਾਹੁੰਦੀ ਹੈ, ਲੇਕਿਨ ਦੂਸਰੇ ਪਾਸੇ Jagjit Singh Dallewal ਆਪਣੀ ਜਿੱਦ ਉੱਤੇ ਅੜੇ ਹੋਏ ਨੇ ਕਿ ਮੈਂ ਕਿਸੇ ਤਰ੍ਹਾਂ ਦੀ ਮੈਡੀਕਲ ਸਹੂਲਤ ਨਹੀਂ ਲਵਾਂਗਾ। ਇੱਧਰ ਤਾਪਮਾਨ ਦੇ ਵਿੱਚ ਜਿਵੇਂ ਹੀ ਗਿਰਾਵਟ ਆਈ, ਕਿਉਂਕਿ ਸੂਤਰ ਦੱਸਦੇ ਨੇ ਜਿਵੇਂ ਹੀ ਉਹ ਸਿਰ ਚੁੱਕਦੇ ਨੇ ਉਵੇਂ ਹੀ ਉਹਨਾਂ ਨੂੰ ਚੱਕਰ ਆਉਣੇ ਸ਼ੁਰੂ ਹੋ ਜਾਂਦੇ ਨੇ, ਉਹ ਕਿਸੇ ਦੇ ਨਾਲ ਗੱਲਬਾਤ ਵੀ ਨਹੀਂ ਕਰ ਰਹੇ। ਕਾਨਫਰੰਸ ਕਰਕੇ ਕਿਸਾਨ ਪ੍ਰਧਾਨ ਅਵਤਾਰ ਸਿੰਘ ਨੇ ਦੱਸਿਆ ਕਿ ਇੱਕ ਪਾਸੇ ਭਾਰਤੀ ਜਨਤਾ ਪਾਰਟੀ ਆਪਣੀ ਜਿੱਦ ਉੱਤੇ ਅੜੀ ਹੋਈ ਹੈ, ਦੂਸਰੇ ਪਾਸੇ ਨਾ ਤੇ ਉਹ ਕਾਲੇ ਕਾਨੂੰਨ ਵਾਪਸ ਲੈ ਲਈ ਹੈ। ਇੱਧਰ ਸੁਪਰੀਮ ਕੋਰਟ ਵੀ ਭਾਰਤ ਸਰਕਾਰ ਨੂੰ ਕਹਿ ਰਹੀ ਹੈ, ਪੰਜਾਬ ਸਰਕਾਰ ਨੂੰ ਕਹਿ ਰਹੀ ਹੈ ਕਿ ਨੁਮਾਇੰਦੇ ਜਾਣ Jagjit Singh Dallewal ਕੋਲ, ਉਹਨੂੰ ਕਨਵਿੰਸ ਕੀਤਾ ਜਾਵੇ ਕਿ ਆਪਣਾ ਮਰਨ ਵਰਤ ਤੋੜੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਡਾਕਟਰਾਂ ਨੂੰ ਭਾਜੜਾਂ ਪੈ ਗਈਆਂ ਨੇ, Jagjit Singh Dallewal ਦਾ ਸਰੀਰਕ ਤਾਪਮਾਨ ਬਿਲਕੁਲ ਘੱਟ ਹੋ ਗਿਆ ਹੈ।